ਪ੍ਰਤਾਪ ਬਾਜਵੇ ਨੇ ਕੱਲ੍ਹ ਜਿਹੜੇ ਸ਼ਬਦ ਯੂਜ਼ ਕੀਤੇ, ਪਹਿਲਾਂ ਉਹਦੇ ਲਈ ਮਤਲਬ ਜਿਹੜੀ ਮਾਫੀ ਮੰਗੀ ਕਿ ਤੁਸੀਂ ਜਿਹੜੇ ਮਰਜ਼ੀ ਬੰਦੇ ਦੇ ਖਿਲਾਫ ਜੋ ਮਰਜ਼ੀ ਬੋਲੀ ਜਾਂਦੇ ਹੋ। ਜਿਸ ਬੰਦੇ ਦਾ ਕੰਮ ਦੇਖਣ ਹਿੰਦੁਸਤਾਨ ਦੇ ਰਾਸ਼ਟਰਪਤੀ ਦੋ ਵਾਰ ਆਏ, ਜਿਸ ਬੰਦੇ ਦਾ ਮਾਨ ਸਨਮਾਨ ਪੂਰੀ ਦੁਨੀਆ ਦੇ ਵਿੱਚ, ਤੁਸੀਂ ਉਸ ਬੰਦੇ ਦੇ ਬਾਰੇ ਇੱਦਾਂ ਦੇ ਸ਼ਬਦ ਬੋਲਦੇ ਹੋ, ਤਾਂ ਕਿਹਾ ਪਹਿਲਾਂ ਤੁਸੀਂ ਉਹ ਕਲੀਅਰ ਕਰੋ।
ਬਿਲਕੁਲ, ਅੱਜ ਬਜਟ ਦੇ ਵਿੱਚ ਕਾਫੀ ਹੰਗਾਮਾ ਹੋਇਆ ਜਦੋਂ ਸੰਤ ਸੀਚੇਵਾਲ ਦੇ ਬਾਰੇ ਜਿਹੜਾ ਕੱਲ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਬੋਲੇ ਸੀਗੇ। ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਮੁੱਦਾ ਜਿਹੜਾ ਕਾਫੀ ਜ਼ਿਆਦਾ ਭੜਕਿਆ?
ਨਹੀਂ, ਅਸੀਂ ਕਹਿਣਾ ਚਾਹੁੰਦੇ ਹਾਂ, ਨਾਲ ਨਾਲ ਉੱਥੇ ਤੁਰੇ ਜਾਓ, ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਰ ਜਿਹੜਾ ਮਤਲਬ ਪ੍ਰਤਾਪ ਬਾਜਵੇ ਨੇ ਕੱਲ੍ਹ ਜਿਹੜੇ ਸ਼ਬਦ ਯੂਜ਼ ਕੀਤੇ, ਪਹਿਲਾਂ ਉਹਦੇ ਲਈ ਮਤਲਬ ਜਿਹੜੀ ਮਾਫੀ ਮੰਗੀ। ਹਾਂ, ਮਤਲਬ ਅਸੀਂ ਸਾਡੀ ਮਤਲਬ ਗੱਲ ਜਿਹੜੀ ਇਹ ਆ ਕਿ ਤੁਸੀਂ ਯਾਰ ਗਲਤ ਬੋਲੀ ਜਾਂਦੇ ਹੋ, ਕਿ ਤੁਸੀਂ ਜਿਹੜੇ ਮਰਜ਼ੀ ਬੰਦੇ ਦੇ ਖਿਲਾਫ ਜੋ ਮਰਜ਼ੀ ਬੋਲੀ ਜਾਂਦੇ ਹੋ। ਤੁਸੀਂ ਯਾਰ ਪਹਿਲਾਂ ਇੱਥੇ ਕਲੀਅਰ ਕਰੋ, ਤੁਸੀਂ ਮਤਲਬ ਜਿਹੜਾ ਐਲਓਪੀ ਜੇ ਤੁਸੀਂ ਵਿਰੋਧੀ ਧਿਰ ਦੇ ਨੇਤਾ ਜੇ, ਪੂਰੇ ਪੰਜਾਬੀ ਪੂਰੇ ਸਿੱਖ ਜਿਹੜੇ ਉਹ ਸੰਤ ਸੀਚੇਵਾਲ ਜੀ ਨੂੰ ਸੰਤ ਕਹਿੰਦੇ। ਕੱਲ੍ਹ ਇਹਨਾਂ ਨੇ ਇੱਥੋਂ ਤੱਕ ਕਿਹਾ ਕਿ ਉਹ ਠੇਕੇਦਾਰ ਆ ਸੀਚੇਵਾਲ ਜਿਹੜਾ, ਸਮਝਦਾ ਨਹੀਂ ਉਹਦਾ ਕਿਹੜਾ ਮਾਡਲ ਹੈ, ਟੈਕਨੀਕਲ ਕਿਹੜੀ ਚੀਜ਼ ਹੈ। ਮਤਲਬ ਸਾਡਾ ਕਹਿਣ ਦਾ ਮਤਲਬ ਹੈ ਕਿ ਯਾਰ ਤੁਸੀਂ ਇੱਕ ਹੀ ਬੰਦਾ ਸਾਡੇ ਕੋਲ ਪੰਜਾਬ 'ਚ, ਜਿਸ ਬੰਦੇ ਦਾ ਕੰਮ ਦੇਖਣ ਹਿੰਦੁਸਤਾਨ ਦੇ ਰਾਸ਼ਟਰਪਤੀ ਦੋ ਵਾਰ ਆਏ, ਜਿਸ ਬੰਦੇ ਦਾ ਮਾਨ ਸਨਮਾਨ ਪੂਰੀ ਦੁਨੀਆ ਦੇ ਵਿੱਚ, ਤੁਸੀਂ ਉਸ ਬੰਦੇ ਦੇ ਬਾਰੇ ਇੱਦਾਂ ਦੇ ਸ਼ਬਦ ਬੋਲਦੇ ਹੋ, ਤਾਂ ਕਿਹਾ ਪਹਿਲਾਂ ਤੁਸੀਂ ਉਹ ਕਲੀਅਰ ਕਰੋ। ਸਮਝਦੇ ਕਿ ਨਹੀਂ ਗੱਲ? ਉਹਦਾ ਨਹੀਂ ਕੀਤਾ।
ਤੇ ਇਹ ਵੀ ਮੰਗ ਕੀਤੀ ਗਈ ਕਿ ਨਿੰਦਾ ਪ੍ਰਸਤਾਵ ਲਿਆਵਾ ਜਾਵੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ।
ਨਿੰਦਾ ਪ੍ਰਸਤਾਵ, ਹਾਂ ਆਈ ਕਿਹਾ ਵੀ ਨਿੰਦਾ ਪ੍ਰਸਤਾਵ ਜਿਹੜਾ ਸਾਡੇ ਬੰਦਿਆਂ ਨੇ ਕਿਹਾ ਕਿ ਲਿਆਓ, ਇਹਦੇ ਖਿਲਾਫ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ। ਸਮਝਦੇ ਕਿ ਨਹੀਂ ਗੱਲ? ਇਹ ਬਹੁਤ ਮਾੜੀ ਗੱਲ ਆ। ਪ੍ਰਤਾਪ ਬਾਜਵੇ ਨੇ ਕੱਲ੍ਹ ਜਿਹੜੇ ਸ਼ਬਦ ਯੂਜ਼ ਕੀਤੇ, ਪਹਿਲਾਂ ਉਹਦੇ ਲਈ ਮਤਲਬ ਜਿਹੜੀ ਮਾਫੀ ਮੰਗੀ ਕਿ ਤੁਸੀਂ ਜਿਹੜੇ ਮਰਜ਼ੀ ਬੰਦੇ ਦੇ ਖਿਲਾਫ ਜੋ ਮਰਜ਼ੀ ਬੋਲੀ ਜਾਂਦੇ ਹੋ। ਜਿਸ ਬੰਦੇ ਦਾ ਕੰਮ ਦੇਖਣ ਹਿੰਦੁਸਤਾਨ ਦੇ ਰਾਸ਼ਟਰਪਤੀ ਦੋ ਵਾਰ ਆਏ, ਜਿਸ ਬੰਦੇ ਦਾ ਮਾਨ ਸਨਮਾਨ ਪੂਰੀ ਦੁਨੀਆ ਦੇ ਵਿੱਚ, ਤੁਸੀਂ ਉਸ ਬੰਦੇ ਦੇ ਬਾਰੇ ਇੱਦਾਂ ਦੇ ਸ਼ਬਦ ਬੋਲਦੇ ਹੋ, ਤਾਂ ਕਿਹਾ ਪਹਿਲਾਂ ਤੁਸੀਂ ਉਹ ਕਲੀਅਰ ਕਰੋ।
ਬਿਲਕੁਲ, ਅੱਜ ਬਜਟ ਦੇ ਵਿੱਚ ਕਾਫੀ ਹੰਗਾਮਾ ਹੋਇਆ ਜਦੋਂ ਸੰਤ ਸੀਚੇਵਾਲ ਦੇ ਬਾਰੇ ਜਿਹੜਾ ਕੱਲ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਬੋਲੇ ਸੀਗੇ। ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਮੁੱਦਾ ਜਿਹੜਾ ਕਾਫੀ ਜ਼ਿਆਦਾ ਭੜਕਿਆ?
ਨਹੀਂ, ਅਸੀਂ ਕਹਿਣਾ ਚਾਹੁੰਦੇ ਹਾਂ, ਨਾਲ ਨਾਲ ਉੱਥੇ ਤੁਰੇ ਜਾਓ, ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਰ ਜਿਹੜਾ ਮਤਲਬ ਪ੍ਰਤਾਪ ਬਾਜਵੇ ਨੇ ਕੱਲ੍ਹ ਜਿਹੜੇ ਸ਼ਬਦ ਯੂਜ਼ ਕੀਤੇ, ਪਹਿਲਾਂ ਉਹਦੇ ਲਈ ਮਤਲਬ ਜਿਹੜੀ ਮਾਫੀ ਮੰਗੀ। ਹਾਂ, ਮਤਲਬ ਅਸੀਂ ਸਾਡੀ ਮਤਲਬ ਗੱਲ ਜਿਹੜੀ ਇਹ ਆ ਕਿ ਤੁਸੀਂ ਯਾਰ ਗਲਤ ਬੋਲੀ ਜਾਂਦੇ ਹੋ, ਕਿ ਤੁਸੀਂ ਜਿਹੜੇ ਮਰਜ਼ੀ ਬੰਦੇ ਦੇ ਖਿਲਾਫ ਜੋ ਮਰਜ਼ੀ ਬੋਲੀ ਜਾਂਦੇ ਹੋ। ਤੁਸੀਂ ਯਾਰ ਪਹਿਲਾਂ ਇੱਥੇ ਕਲੀਅਰ ਕਰੋ, ਤੁਸੀਂ ਮਤਲਬ ਜਿਹੜਾ ਐਲਓਪੀ ਜੇ ਤੁਸੀਂ ਵਿਰੋਧੀ ਧਿਰ ਦੇ ਨੇਤਾ ਜੇ, ਪੂਰੇ ਪੰਜਾਬੀ ਪੂਰੇ ਸਿੱਖ ਜਿਹੜੇ ਉਹ ਸੰਤ ਸੀਚੇਵਾਲ ਜੀ ਨੂੰ ਸੰਤ ਕਹਿੰਦੇ।
ਕੱਲ੍ਹ ਇਹਨਾਂ ਨੇ ਇੱਥੋਂ ਤੱਕ ਕਿਹਾ ਕਿ ਉਹ ਠੇਕੇਦਾਰ ਹੈ ਸੀਚੇਵਾਲ ਜਿਹੜਾ, ਸਮਝਦਾ ਨਹੀਂ ਉਹਦਾ ਕਿਹੜਾ ਮਾਡਲ ਹੈ, ਟੈਕਨੀਕਲ ਕਿਹੜੀ ਚੀਜ਼ ਹੈ। ਮਤਲਬ ਸਾਡਾ ਕਹਿਣ ਦਾ ਮਤਲਬ ਹੈ ਕਿ ਯਾਰ ਤੁਸੀਂ ਇੱਕ ਹੀ ਬੰਦਾ ਸਾਡੇ ਕੋਲ ਪੰਜਾਬ 'ਚ, ਜਿਸ ਬੰਦੇ ਦਾ ਕੰਮ ਦੇਖਣ ਹਿੰਦੁਸਤਾਨ ਦੇ ਰਾਸ਼ਟਰਪਤੀ ਦੋ ਵਾਰ ਆਏ, ਜਿਸ ਬੰਦੇ ਦਾ ਮਾਨ ਸਨਮਾਨ ਪੂਰੀ ਦੁਨੀਆ ਦੇ ਵਿੱਚ, ਤੁਸੀਂ ਉਸ ਬੰਦੇ ਦੇ ਬਾਰੇ ਇਦਾਂ ਦੇ ਸ਼ਬਦ ਬੋਲਦੇ ਹੋ। ਤਾਂ ਕਿਹਾ ਪਹਿਲਾਂ ਤੁਸੀਂ ਉਹ ਕਲੀਅਰ ਕਰੋ, ਸਮਝਦੇ ਕਿ ਨਹੀਂ ਗੱਲ? ਉਹਦਾ ਨਹੀਂ ਕੀਤਾ।
ਤੇ ਇਹ ਵੀ ਮੰਗ ਕੀਤੀ ਗਈ ਕਿ ਨਿੰਦਾ ਪ੍ਰਸਤਾਵ ਲਿਆਵਾ ਜਾਵੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ।
ਨਿੰਦਾ ਹਾਂ, ਆਈ ਕਿਹਾ ਵੀ ਨਿੰਦਾ ਪ੍ਰਸਤਾਵ ਜਿਹੜਾ ਸਾਡੇ ਬੰਦਿਆਂ ਨੇ ਕਿਹਾ ਕਿ ਲਿਆਓ, ਇਹਦੇ ਖਿਲਾਫ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ। ਸਮਝਦੇ ਕਿ ਨਹੀਂ ਗੱਲ? ਇਹ ਬਹੁਤ ਮਾੜੀ ਗੱਲ ਆ।